ਕਾਨੂੰਨੀ ਮੁਸੀਬਤ ਦੇ ਵਿੱਚ ਫਸੇ ਮਸ਼ਹੂਰ ਅਦਾਕਾਰ, ਆਮਦਨ ਕਰ ਵਿਭਾਗ ਨੇ ਭੇਜਿਆ ਕਾਨੂੰਨੀ ਨੋਟਿਸ। Mohan Lal ਦੀ ਫਿਲਮ L2 Empuraan release ਹੋਣ ਤੋਂ ਬਾਅਦ ਦੇ ਵਿੱਚ ਹੀ ਸੁਰਖੀਆਂ 'ਚ ਹੈ। ਫਿਲਮ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਇਸ ਦੌਰਾਨ ਅੱਜ ਸਵੇਰੇ ਈਡੀ ਨੇ ਫਿਲਮ ਦੇ ਨਿਰਮਾਤਾ ਗੋਕੁਲਮ ਗੋਪਾਲਨ ਦੇ ਘਰ ਛਾਪਾ ਮਾਰਿਆ ਤੇ ਕਰੋੜਾਂ ਰੁਪਏ ਜ਼ਬਤ ਵੀ ਕੀਤੇ ਨੇ। ਹੁਣ ਖਬਰ ਇਹ ਹੈ ਕਿ ਫਿਲਮ ਦੇ ਨਿਰਦੇਸ਼ਕ ਅਤੇ ਸੁਪਰਸਟਾਰ ਪ੍ਰਿਥਵੀਰਾਜ ਸੁਕੁਮਾਰਨ ਕਾਨੂੰਨੀ ਮੁਸੀਬਤ ਦੇ ਵਿੱਚ ਫਸ ਗਏ ਨੇ। ਪ੍ਰਿਥਵੀਰਾਜ ਸੁਕੁਮਾਰਨ ਨੂੰ ਹਾਲ ਹੀ ਦੇ ਵਿੱਚ ਆਮਦਨ ਟੈਕਸ ਵਿਭਾਗ ਨੇ ਕਾਨੂੰਨੀ ਨੋਟਿਸ ਭੇਜਿਆ ਹੈ। ਤਾਂ ਆਓ ਜਾਣਦੇ ਹਾਂ ਕਿ ਅਦਾਕਾਰ ਨਿਰਦੇਸ਼ਕ ਨੂੰ ਨੋਟਿਸ ਕਿਉਂ ਜਾਰੀ ਕੀਤਾ ਗਿਆ ਹੈ। L2 Empuraan ਦੇ ਨਿਰਮਾਤਾ ਗੋਕੁਲਮ ਗੋਪਾਲਨ ਦੇ ਘਰ ਦੇ ਵਿੱਚ ਛਾਪਾ ਮਾਰਨ ਤੋਂ ਬਾਅਦ ਆਮਦਨ ਕਰ ਵਿਭਾਗ ਨੇ ਹੁਣ ਫਿਲਮ ਦੇ ਨਿਰਦੇਸ਼ਕ ਨੂੰ ਕਾਨੂੰਨੀ ਨੋਟਿਸ ਜਾਰੀ ਕੀਤਾ ਹੈ। ਇੱਕ ਰਿਪੋਰਟ ਦੇ ਅਨੁਸਾਰ ਨੋਟਿਸ ਦੇ ਵਿੱਚ ਪ੍ਰਿਥਵੀ ਰਾਜ ਨੂੰ ਸਾਲ 2022 ਦੇ ਵਿੱਚ ਰਿਲੀਜ਼ ਹੋਈਆਂ ਆਪਣੀਆਂ ਤਿੰਨ ਫਿਲਮਾਂ ਤੋਂ ਆਪਣੀ ਆਮਦਨ ਦੇ ਵੇਰਵੇ ਦੇਣ ਦੇ ਲਈ ਕਿਹਾ ਗਿਆ ਹੈ, ਜਿਸ ਦੇ ਵਿੱਚ ਉਹ ਇੱਕ ਅਦਾਕਾਰ ਜਾਂ ਨਿਰਮਾਤਾ ਵਜੋਂ ਜੁੜੇ ਹੋਏ ਸਨ। ਹਾਲਾਂਕਿ ਇਹ ਨੋਟਿਸ ਉਹਨਾਂ ਦੀ ਨਵੀਂ ਫਿਲਮ L2 Empuraan ਸੰਬੰਧੀ ਨਹੀਂ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਅਧਿਕਾਰੀਆਂ ਨੇ ਸਪਸ਼ਟ ਕੀਤਾ ਹੈ ਕਿ ਪ੍ਰਿਥਵੀਰਾਜ ਸੁਕੁਮਾਰਨ ਨੂੰ ਭੇਜਿਆ ਗਿਆ ਨੋਟਿਸ ਸਿਸਟਮ ਦੁਆਰਾ ਤਿਆਰ ਕੀਤਾ ਗਿਆ ਸੀ ਅਤੇ ਇਹ ਕਿਸੇ ਵੀ ਜਾਂਚ ਦਾ ਹਿੱਸਾ ਨਹੀਂ ਸੀ। ਦੱਸਿਆ ਜਾ ਰਿਹਾ ਹੈ ਕਿ 29 ਮਾਰਚ ਨੂੰ ਅਦਾਕਾਰ ਦੇ ਵੱਲੋਂ ਸਾਲ 2022 ਵਿੱਚ ਜਮ੍ਹਾਂ ਕਰਵਾਏ ਗਏ ਟੈਕਸ ਵੇਰਵਿਆਂ ਦੇ ਵਿੱਚ ਕੁਝ ਵੱਖਰਾ ਪਾਏ ਜਾਣ ਤੋਂ ਬਾਅਦ ਉਸ ਨੂੰ ਈਮੇਲ ਕੀਤਾ ਗਿਆ ਸੀ। ਆਮਦਨ ਵਿਭਾਗ ਨੇ ਉਹਨਾਂ ਨੂੰ 29 ਅਪ੍ਰੈਲ ਤੱਕ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਕਿਹਾ ਹੈ। ਆਮਦਨ ਕਰ ਵਿਭਾਗ ਦੇ ਵੱਲੋਂ ਮਸ਼ਹੂਰ ਦੱਖਣੀ ਭਾਰਤੀ ਫਿਲਮ ਅਦਾਕਾਰ ਪ੍ਰਿਥਵੀਰਾਜ ਸੁਕੁਮਾਰਨ ਨੇ ਭੇਜਿਆ ਗਿਆ ਨੋਟਿਸ 2024 ਵਿੱਚ ਰਿਲੀਜ਼ ਹੋਈਆਂ ਉਹਨਾਂ ਦੀਆਂ ਤਿੰਨ ਫਿਲਮਾਂ ਦੇ ਨਾਲ ਸੰਬੰਧਿਤ ਹੈ। ਸੁਪਰਸਟਾਰ ਦੀਆਂ ਉਹ ਤਿੰਨ ਫਿਲਮਾਂ ਨੇ ਜਨ ਗਨ ਮਨ, ਗੋਲਡ ਅਤੇ ਕਦਾਵੂ। ਇਸ ਅਦਾਕਾਰ ਨੇ ਨਾ ਸਿਰਫ ਇਹਨਾਂ ਤਿੰਨ ਫਿਲਮਾਂ ਵਿੱਚ ਕੰਮ ਕੀਤਾ, ਸਗੋਂ ਇਹਨਾਂ ਦਾ ਸਹਿ ਨਿਰਮਾਣ ਵੀ ਕੀਤਾ। ਰਿਪੋਰਟਾਂ ਦੇ ਅਨੁਸਾਰ ਉਹਨਾਂ ਨੇ ਇਹਨਾਂ ਤਿੰਨਾਂ ਫਿਲਮਾਂ ਦੇ ਵਿੱਚੋਂ ਕਿਸੇ ਵਿੱਚੋਂ ਵੀ ਆਪਣੀ ਕਿਰਦਾਰ ਦੇ ਲਈ ਕੋਈ ਵੀ ਫੀਸ ਨਹੀਂ ਲਈ ਹੈ। ਹਾਲਾਂਕਿ ਉਹਨਾਂ ਨੇ ਸਿਰਫ ਸਹਿ ਨਿਰਮਾਤਾ ਦੇ ਵਜੋਂ ਆਪਣਾ ਹਿੱਸਾ ਲਿਆ ਹੈ। 16 ਸਾਲ ਦੀ ਉਮਰ ਦੇ ਵਿੱਚ ਡੈਬਿਊ, 19 ਸਾਲ 'ਚ ਦੇਹਾਂਤ, ਅੱਜ ਵੀ ਅਣਸੁਲਝੀ ਹੈ ਇਸ ਮਸ਼ਹੂਰ ਅਦਾਕਾਰਾ ਦੀ ਮੌਤ ਦੀ ਗੁੱਥੀ। Divya Bharti ਨੂੰ ਬਾਲੀਵੁੱਡ ਦੇ ਵਿੱਚ ਇੱਕ ਅਜਿਹੀ ਅਦਾਕਾਰਾ ਵਜੋਂ ਯਾਦ ਕੀਤਾ ਜਾਂਦਾ ਹੈ, ਜਿਸ ਨੇ ਆਪਣੇ ਰੋਮਾਂਟਿਕ ਅੰਦਾਜ਼ ਦੇ ਨਾਲ ਦਰਸ਼ਕਾਂ ਦੇ ਵਿੱਚ ਇੱਕ ਖਾਸ ਪਛਾਣ ਬਣਾਈ ਹੈ। 25 ਫਰਵਰੀ 1974 ਨੂੰ ਮੁੰਬਈ ਦੇ ਵਿੱਚ ਜਨਮੀ Divya Bharti ਨੇ ਆਪਣੇ ਕੈਰੀਅਰ ਦੀ ਸ਼ੁਰੂਆਤ 1990 ਦੇ ਵਿੱਚ 16 ਸਾਲ ਦੀ ਉਮਰ ਦੇ ਵਿੱਚ ਰਿਲੀਜ਼ ਹੋਈ ਤੇਲਗੂ ਫਿਲਮ ਬੋਬਿਲੀ ਰਾਜਾ ਦੇ ਨਾਲ ਕੀਤੀ ਸੀ। Divya Bharti ਨੇ ਬਾਲੀਵੁੱਡ ਦੇ ਵਿੱਚ ਆਪਣੇ ਕਰੀਅਰ ਦੀ ਸ਼ੁਰੂਆਤ 1992 ਵਿੱਚ ਰਿਲੀਜ਼ ਹੋਈ ਰਾਜੀਵ ਰਾਏ ਦੀ ਫਿਲਮ ਵਿਸ਼ਵਾਤਮਾ ਦੇ ਨਾਲ ਕੀਤੀ ਸੀ। ਇਸ ਫਿਲਮ ਦੇ ਵਿੱਚ Divya Bharti ਤੇ ਫਿਲਮਾਇਆ ਗਿਆ ਗੀਤ ਸਾਤ ਸਮੁੰਦਰ ਪਾਰ ਮੈਂ ਤੇਰੇ ਪੀਛੇ ਪੀਛੇ ਆ ਗਈ ਦਰਸ਼ਕਾਂ ਦੇ ਵਿਚਾਲੇ ਅੱਜ ਵੀ ਬਹੁਤ ਪ੍ਰਸਿੱਧ ਹੈ। ਸਾਲ 1992 ਦੇ ਵਿੱਚ ਹੀ Divya Bharti ਦੀਆਂ ਫਿਲਮਾਂ ਸ਼ੋਲਾ ਔਰ ਸ਼ਬਨਮ, ਦਿਲ ਕਾ ਕਿਆ ਕਸੂਰ, ਦੀਵਾਨਾ, ਬਲਵਾਨ, ਦਿਲ ਆਸ਼ਨਾ ਹੈ ਰਿਲੀਜ਼ ਹੋਈਆਂ ਸੀ। ਦੀਵਾਨਾ ਦੇ ਲਈ Divya Bharti ਨੂੰ ਸਰਵੋਤਮ ਡੈਬਿਊ ਅਦਾਕਾਰਾ ਦਾ ਫਿਲਮ ਫੇਅਰ ਪੁਰਸਕਾਰ ਦਿੱਤਾ ਗਿਆ ਸੀ। 1992 ਅਤੇ 1993 ਦੇ ਵਿਚਕਾਰ Divya Bharti ਨੇ 14 ਬਾਲੀਵੁੱਡ ਫਿਲਮਾਂ ਵਿੱਚ ਕੰਮ ਕੀਤਾ।
ਜੋ ਅਜੇ ਵੀ ਇੱਕ ਨਿਊ ਕਮਰ ਅਦਾਕਾਰਾ ਲਈ ਇੱਕ ਰਿਕਾਰਡ ਹੈ। ਸਾਲ 1992 ਦੇ ਵਿੱਚ Divya Bharti ਨੇ ਮਸ਼ਹੂਰ ਫਿਲਮ ਨਿਰਮਾਤਾ ਸਾਜਿਦ ਨਾਡਿਆਡਵਾਲਾ ਦੇ ਨਾਲ ਵਿਆਹ ਕੀਤਾ। ਇਸ ਤੋਂ ਪਹਿਲਾਂ ਹੀ ਉਹਨਾਂ ਦਾ ਕਰੀਅਰ ਹੋਰ ਬੁਲੰਦੀਆਂ ਛੂੰਹਦਾ ਕਿ 19 ਸਾਲ ਦੀ ਉਮਰ ਦੇ ਵਿੱਚ ਵਿਆਹ ਦੇ ਸਿਰਫ 1 ਸਾਲ ਬਾਅਦ 5 ਅਪ੍ਰੈਲ 1993 ਨੂੰ Divya Bharti ਦੀ ਇਮਾਰਤ ਤੋਂ ਡਿੱਗਣ ਦੇ ਕਾਰਨ ਮੌਤ ਹੋ ਗਈ। ਹਾਲਾਂਕਿ ਉਹਨਾਂ ਦੀ ਮੌਤ ਦੀ ਗੁੱਥੀ ਅੱਜ ਵੀ ਅਣਸੁਲਝੀ ਹੈ, ਕਿਉਂਕਿ ਕੋਈ ਇਸ ਨੂੰ ਖੁਦਕੁਸ਼ੀ ਕਹਿ ਰਿਹਾ ਹੈ ਤੇ ਕੋਈ ਇਸ ਨੂੰ ਕਤਲ ਕਹਿ ਰਿਹਾ ਹੈ। ਕਿ ਹਾਲੀਵੁੱਡ ਦੇ ਵਿੱਚ ਜਾਣ ਦੀ ਤਿਆਰੀ 'ਚ ਨੇ ਰਿਤਿਕ, ਇਸ ਅਦਾਕਾਰ ਦੇ ਨਾਲ ਕੰਮ ਕਰਨ ਦੀ ਜਤਾਈ ਇੱਛਾ। ਅਦਾਕਾਰੀ ਤੋਂ ਬਾਅਦ ਅਦਾਕਾਰ ਰਿਤਿਕ ਰੋਸ਼ਨ ਹੁਣ ਨਿਰਦੇਸ਼ਨ ਦੀ ਦੁਨੀਆ ਦੇ ਵਿੱਚ ਆਪਣੀ ਪ੍ਰਤਿਭਾ ਦਿਖਾਉਣਗੇ। ਹਾਲ ਹੀ ਦੇ ਵਿੱਚ ਉਹਨਾਂ ਦੇ ਪਿਤਾ ਅਤੇ ਨਿਰਦੇਸ਼ਕ ਰਾਕੇਸ਼ ਰੋਸ਼ਨ ਨੇ ਐਲਾਨ ਕੀਤਾ ਹੈ ਕਿ ਰਿਤਿਕ ਰੋਸ਼ਨ ਕ੍ਰਿਸ 4 ਦਾ ਨਿਰਦੇਸ਼ਨ ਸੰਭਾਲਣਗੇ। ਇਸ ਕਾਰਨ ਉਹਨਾਂ ਦੇ ਪ੍ਰਸ਼ੰਸਕਾਂ ਦਾ ਉਤਸ਼ਾਹ ਵੀ ਸਿਖਰ ਤੇ ਹੈ। ਦੂਜੇ ਪਾਸੇ ਰਿਤਿਕ ਆਪਣੀ ਆਉਣ ਵਾਲੀ ਫਿਲਮ ਵਾਰ 2 ਨੂੰ ਲੈ ਕੇ ਚਰਚਾ ਬਟੋਰ ਰਹੇ ਨੇ। ਇਸ ਦੌਰਾਨ ਹਾਲੀਵੁੱਡ ਵਿੱਚ ਉਹਨਾਂ ਦੇ ਕੰਮ ਕਰਨ ਬਾਰੇ ਚਰਚਾ ਵੀ ਸ਼ੁਰੂ ਹੋ ਗਈਆਂ ਨੇ। ਇਹ ਅਦਾਕਾਰ ਦੇ ਇੱਕ ਬਿਆਨ ਤੋਂ ਬਾਅਦ ਹੀ ਸ਼ੁਰੂ ਹੋਇਆ। ਦਰਅਸਲ ਹਾਲ ਹੀ ਦੇ ਵਿੱਚ ਇੱਕ ਪ੍ਰੋਗਰਾਮ ਦੌਰਾਨ ਰਿਤਿਕ ਰੋਸ਼ਨ ਨੇ ਬ੍ਰਿਟਿਸ਼ ਅਮਰੀਕੀ ਨਿਰਦੇਸ਼ਕ ਕ੍ਰਿਸਟੋਫਰ ਨੋਲਨ ਦੇ ਨਾਲ ਕੰਮ ਕਰਨ ਦੀ ਇੱਛਾ ਜ਼ਾਹਿਰ ਕੀਤੀ ਹੈ। ਅਜਿਹੀ ਸਥਿਤੀ ਦੇ ਵਿੱਚ ਰਿਤਿਕ ਦੇ ਪ੍ਰਸ਼ੰਸਕ ਵੀ ਚਾਹੁੰਦੇ ਨੇ ਕਿ ਉਹਨਾਂ ਦੇ ਪਸੰਦੀਦਾ ਅਦਾਕਾਰ ਦੀ ਇਹ ਇੱਛਾ ਜਲਦੀ ਪੂਰੀ ਹੋਵੇ। ਭਾਰਤੀ ਇੰਡਸਟਰੀ ਦੇ ਵਿੱਚ 25 ਸਾਲ ਪੂਰੇ ਹੋਣ ਤੇ ਅਟਲਾਂਟਾ ਵਿੱਚ ਆਪਣੇ ਅਮਰੀਕਾ ਦੌਰੇ ਦੌਰਾਨ ਰਿਤਿਕ ਰੋਸ਼ਨ ਨੇ ਬ੍ਰਿਟਿਸ਼ ਅਮਰੀਕੀ ਨਿਰਦੇਸ਼ਕ ਕ੍ਰਿਸਟੋਫਰ ਨੋਲਨ ਦੇ ਨਾਲ ਕੰਮ ਕਰਨ ਬਾਰੇ ਵੀ ਗੱਲ ਕੀਤੀ। ਅਕੈਡਮੀ ਅਵਾਰਡ ਜੇਤੂ ਨਿਰਦੇਸ਼ਕ ਕ੍ਰਿਸਟੋਫਰ ਨੋਲਨ ਦੀ ਪ੍ਰਸ਼ੰਸਾ ਕਰਦੇ ਹੋਏ ਰਿਤਿਕ ਨੇ ਕਿਹਾ ਕਿ ਉਹ ਉਸ ਦਾ ਪਸੰਦੀਦਾ ਨਿਰਦੇਸ਼ਕ ਹੈ। ਤੁਹਾਨੂੰ ਦੱਸ ਦਈਏ ਕਿ ਕ੍ਰਿਸਟੋਫਰ ਨੋਲਨ ਮੀਮੈਂਟ 2000, ਦ ਡਾਰਕ ਨਾਈਟ ਟ੍ਰਾਇਲੋਜੀ 2005 ਤੋਂ 2012, ਇਨਸੈਪਸ਼ਨ 2010, ਇੰਟਰਸਟੇਲਰ 2014 ਵਰਗੀਆਂ ਕਈ ਫਿਲਮਾਂ ਉਹਨਾਂ ਦੀਆਂ ਮਸ਼ਹੂਰ ਨੇ। ਉਹਨਾਂ ਦੀ ਆਖਰੀ ਮਹੱਤਵਪੂਰਨ ਫਿਲਮ ਓਪਨਹਾਈਮਰ 2023 ਹੈ, ਜਿਸ ਲਈ ਉਸਨੇ ਅਕੈਡਮੀ ਅਵਾਰਡ ਵੀ ਜਿੱਤਿਆ। ਰਿਤਿਕ ਰੋਸ਼ਨ ਦੀ ਫਿਲਮ ਵਾਰ 2 ਦੀ ਗੱਲ ਕਰੀਏ ਤਾਂ ਇਹ ਫਿਲਮ ਆਜ਼ਾਦੀ ਦੇ ਮੌਕੇ ਤੇ 14 ਅਗਸਤ 2025 ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਏਗੀ। ਇਹ ਇੱਕ ਪੈਨ ਇੰਡੀਆ ਫਿਲਮ ਹੈ, ਜਿਸ ਦੇ ਵਿੱਚ ਜੂਨੀਅਰ ਐਨਟੀਆਰ ਵੀ ਨਜ਼ਰ ਆਉਣਗੇ। ਰਜਨੀਕਾਂਤ ਦੀ ਫਿਲਮ ਕੁਲੀ ਵੀ ਇਸੇ ਦਿਨ ਹੀ ਰਿਲੀਜ਼ ਹੋਵੇਗੀ। ਬਾਕਸ ਆਫਿਸ ਤੇ ਇੱਕ ਹੋਰ ਵੱਡਾ ਮੁਕਾਬਲਾ ਹੋਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਅਯਾਨ ਮੁਖਰਜੀ ਨੇ ਵਾਰ 2 ਦਾ ਨਿਰਦੇਸ਼ਨ ਸੰਭਾਲ ਲਿਆ ਹੈ।